ਆਪਾਂ ਸਾਰਿਆਂ ਨੇ ਬੜਾ ਸੰਜਮ ਦੇ ਵਿੱਚ ਰਹਿ ਕੇ, ਬੜੇ ਤਹੱਮਲ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ, ਜਿਵੇਂ ਮੇਰਾ ਵੀਰ ਕਹਿ ਕੇ ਗਿਆ ਕਿ ਤੁਹਾਡੀ ਜਿਹੜੀ ਸਵਾਲਾਂ ਦੀ ਸ਼ਬਦਾਵਲੀ ਹੈ, ਬੜੀ ਵਧੀਆ ਹੋਣੀ ਚਾਹੀਦੀ ਹੈ, ਪਤਾ ਲੱਗੇ ਕਿ ਸਵਾਲ ਹੋ ਰਹੇ ਨੇ। ਲੇਕਿਨ ਇਹ ਜ਼ਰੂਰ ਹੈ, ਘਬਰਾਹਟ ਆ ਚੁੱਕੀ ਆ। ਜਿਵੇਂ ਮੇਰੇ ਵੀਰ ਨੇ ਗੱਲ ਕੀਤੀ ਹੈ ਕਿ ਦੇਖੋ, ਅਸੀਂ ਜਦੋਂ ਅੰਦੋਲਨ ਸ਼ੁਰੂ ਕੀਤਾ ਸੀ, ਅਸੀਂ ਉਸ ਵੇਲੇ ਇਹ ਸੋਚ ਕੇ ਨਹੀਂ ਸੀ ਕੀਤਾ ਕਿ ਅਸੀਂ ਚੋਣਾਂ ਦੇ ਸਮੇਂ ਤੇ ਵੀ ਇੱਥੇ ਬੈਠਣਾ ਹੈ। ਸਾਨੂੰ ਤਾਂ ਇਹ ਲੱਗਦਾ ਸੀ ਕਿ ਸਾਡੇ ਨਾਲ ਕੀਤੇ ਹੋਏ ਵਾਅਦੇ ਨੇ, ਸਰਕਾਰ ਨੂੰ ਯਾਦ ਕਰਾਉਣੇ ਆ, ਸਰਕਾਰ ਇਮਾਨਦਾਰ ਹੋਈ ਤਾਂ ਸਾਡੇ ਵਾਅਦੇ ਪੂਰੇ ਕਰੇਗੀ, ਕਿਹੜਾ ਨਵੀਂ ਮੰਗ ਲੈ ਕੇ ਚੱਲੇ ਆ। ਲੇਕਿਨ ਸਰਕਾਰ ਦੀ ਜਿਹੜੀ ਇਮਾਨਦਾਰੀ, ਉਹ ਬਿਲਕੁਲ ਨਹੀਂ ਸੀ। ਸਰਕਾਰ ਦੇ ਅੰਦਰ ਜੋ ਪਾਪ ਸੀ, ਉਹ ਸਪਸ਼ਟ ਦਿਸ ਗਿਆ ਆਪਾਂ ਨੂੰ ਕਿ ਆਪਾਂ ਨੂੰ 18 ਤਰੀਕ ਤੋਂ ਲੈ ਕੇ ਉਸ ਤੋਂ ਬਾਅਦ ਆਪਣੇ ਨਾਲ ਮੀਟਿੰਗ ਕਰਨ ਦੀ ਲੋੜ ਨਹੀਂ ਸਮਝੀ। ਲੇਕਿਨ ਇੱਕ ਗੱਲ ਨੋਟ ਕਰਿਓ, ਇਹ ਕੁਦਰਤ ਕਰਦੀ ਹੈ, ਭਗਵਾਨ ਕਰਦਾ, ਵਾਹਿਗੁਰੂ ਕਰਦਾ ਹੈ। ਇਹਨਾਂ ਦੀ ਵਿਚਾਰਿਆਂ ਦੀ ਕਿਸਮਤ ਫੁੱਟੀ ਆ, ਮੈਨੂੰ ਤਾਂ ਇਹ ਲੱਗਦਾ ਹੈ। ਕਿਉਂ? ਕਿਉਂਕਿ ਤੁਹਾਡਾ ਅੰਦੋਲਨ ਖਤਮ ਕਰਵਾਉਣ ਦੀ ਬਜਾਏ, ਤੁਹਾਡੀਆਂ ਮੰਗਾਂ ਮੰਨਣ ਦੀ ਬਜਾਏ ਅੰਦੋਲਨ ਨੂੰ ਖਿੱਚ ਕੇ ਚੋਣਾਂ ਦੇ ਸਮੇਂ ਤੇ ਲੈ ਆਏ। ਚੋਣਾਂ ਦੇ ਸਮੇਂ ਤੇ ਆਇਆ ਅੰਦੋਲਨ। ਅਸੀਂ ਕਿਹਾ ਸੀ ਕਿ ਇਹ ਅੰਦੋਲਨ ਦੁਨੀਆ ਦਾ ਪਹਿਲਾ ਅੰਦੋਲਨ ਹੋ ਨਿਬੜੇਗਾ, ਜਦੋਂ ਇੱਕ ਪਾਸੇ ਚੋਣਾਂ ਚੱਲਦੀਆਂ ਹੋਣਗੀਆਂ, ਇੱਕ ਪਾਸੇ ਕਿਸਾਨ ਅੰਦੋਲਨ ਕਰਦੇ ਹੋਣਗੇ, ਔਰ ਉਸ ਸਮੇਂ ਹਰ ਇੱਕ ਪੋਲੀਟੀਕਲ ਪਾਰਟੀ ਨੂੰ ਸੋਚਣਾ ਪਏਗਾ ਕਿਸਾਨਾਂ ਦੀ ਇਸ ਮੰਗਾਂ, ਮੁੱਦਿਆਂ ਤੇ ਮਸਲਿਆਂ ਦੇ ਉੱਤੇ। ਮੇਰੇ ਦੋਸਤੋ, ਉਹ ਅੱਜ ਸਾਰੇ ਸੋਚਣ ਲਈ ਮਜਬੂਰ ਹੋਏ ਨੇ। ਬੇਸ਼ੱਕ ਬੀਜੇਪੀ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਗੱਲਾਂ ਨਹੀਂ ਲੈ ਕੇ ਆਂਦੀਆਂ, ਲੇਕਿਨ ਇਹ ਸੋਚ ਲਿਓ ਕਿ ਤੁਹਾਡਾ ਜਿਹੜਾ ਸਵਾਲਾਂ ਦਾ ਦੌਰ ਚੱਲ ਰਿਹਾ ਹੈ, ਸਵਾਲਾਂ ਦੀ ਜਿਹੜੀ ਝੜੀ ਲਾਈ ਹੋਈ ਹੈ ਇਹਨਾਂ ਦੇ ਉੱਤੇ, ਥਾਂ ਥਾਂ ਤੇ ਘੇਰਦੇ ਹੋ, ਸਵਾਲ ਪੁੱਛਦੇ ਹੋ, ਇਹਨਾਂ ਕੋਲੇ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ। ਆ 2-3 ਦਿਨ ਤੋਂ ਲਗਾਤਾਰ ਇਹਨਾਂ ਦੀ ਕੋਸ਼ਿਸ਼ ਹੈ, ਕਦੇ ਕਿਸੇ ਨਾਲ ਗੱਲ ਕਰਦੇ ਆ, ਕਦੇ ਕਿਸੇ ਨਾਲ ਗੱਲ ਕਰਦੇ ਆ ਕਿ ਬੀਜੇਪੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ। ਉਹ ਭਾਈ, ਹੁਣ ਬੀਜੇਪੀ ਦੀਆਂ ਗੱਲਾਂ ਕਰਨ ਦੀ ਕੀ ਤੁਕ ਹੈ? ਬੀਜੇਪੀ ਕੋਲੇ ਸਮਾਂ ਸੀਗਾ, ਜਦੋਂ ਅਸੀਂ ਅੰਦੋਲਨ ਲੜ ਰਹੇ ਸੀ, ਤੁਸੀਂ ਤਾਕਤ ਦੇ ਵਿੱਚ ਸੀ, ਉਦੋਂ ਕਰ ਲੈਂਦੇ, ਕਰਕੇ ਮਸਲੇ ਦਾ ਹੱਲ ਕਰ ਦਿੰਦੇ। ਉਹ ਕਿਹੜੀਆਂ ਗੱਲਾਂ ਕਰਨ ਦੀਆਂ ਗੱਲਾਂ ਕਰਦੇ ਹੋ? ਤੁਹਾਡੀ ਨੀਅਤ ਸਾਫ਼ ਨਜ਼ਰ ਆ ਰਹੀ ਹੈ ਕਿ ਤੁਸੀਂ ਕਾਰਪੋਰੇਟ ਪੱਖੀ ਹੋ, ਕਿਸਾਨ ਜਾਂ ਮਜ਼ਦੂਰ ਪੱਖੀ ਨਹੀਂ ਹੋ। ਤੁਸੀਂ ਜੋ ਫੈਸਲੇ ਲੈ ਕੇ ਚੱਲ ਰਹੇ ਹੋ, ਉਹ ਦਿਸ ਰਹੇ ਨੇ ਕਿ ਆ ਜਿਹੜਾ ਤੁਹਾਡਾ ਚੋਣ ਮੈਨੀਫੈਸਟੋ ਹੈ, ਇਹ ਸਪਸ਼ਟ ਕਰਦਾ ਹੈ, ਕਲੀਅਰ ਕਰਦਾ ਹੈ ਕਿ ਤੁਸੀਂ ਕਿਸਾਨ ਤੇ ਮਜ਼ਦੂਰ ਦੇ, ਛੋਟੇ ਵਪਾਰੀ ਦੇ, ਆਮ ਵਿਅਕਤੀ ਦੀ ਦੁਸ਼ਮਣ ਹੋ ਔਰ ਤੁਸੀਂ ਕੇਵਲ ਤੇ ਕੇਵਲ ਕਾਰਪੋਰੇਟ ਪੱਖੀ ਸੋਚ ਲੈ ਕੇ ਚੱਲ ਰਹੇ ਹੋ। ਲੇਕਿਨ ਇਹ ਜ਼ਰੂਰ ਹੈ ਕਿ ਭਾਵੇਂ ਆਪਾਂ ਕੁਝ ਵੀ ਸਮਝਦੇ ਹੋਈਏ, ਲੇਕਿਨ ਉਹਨਾਂ ਦੇ ਜ਼ਰੂਰ ਪਿੱਸੂ ਪਏ ਹੋਏ ਨੇ, ਉਹ ਜ਼ਰੂਰ ਸੋਚਣ ਲਈ ਮਜਬੂਰ ਕਰ ਲਏ ਤੁਹਾਡੇ ਇਸ ਅੰਦੋਲਨ ਨੇ ਕਿ ਭਾਈ ਇਹਨਾਂ ਨਾਲ ਗੱਲ ਕੀਤੇ ਬਿਨਾ ਮਸਲੇ ਦਾ ਹੱਲ ਨਹੀਂ ਹੋਣਾ। ਚਿੰਤਾ ਨਾ ਕਰਿਓ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਕੀ ਹੋਇਆ? ਜੇਲ੍ਹਾਂ ਜੂਲਾਂ ਦੇ ਵਿੱਚ ਸਾਡੇ ਨੌਜਵਾਨ ਬੈਠੇ ਨੇ, ਫਿਰ ਕੀ ਕਰ ਲੋਗੇ ਭਲਾ? ਕੀ ਤੁਸੀਂ ਸੋਚਦੇ ਹੋ ਕਿ ਜੇਲ੍ਹਾਂ ਦੇ ਵਿੱਚ ਬੰਦ ਰੱਖ ਕੇ ਤੁਸੀਂ ਅੰਦੋਲਨ ਸਮਾਪਤ ਕਰ ਸਕਦੇ ਹੋ, ਅੰਦੋਲਨ ਨੂੰ ਖੁੰਡਾ ਕਰ ਸਕਦੇ ਹੋ? ਆ ਕੱਲ ਤੋਂ 2 ਦਿਨ ਬਾਅਦ ਹਰਿਆਣੇ ਦੇ ਵਿੱਚ ਇੱਕ ਯਾਤਰਾ ਸ਼ੁਰੂ ਹੋਣ ਲੱਗੀ ਹੈ। ਉਸ ਯਾਤਰਾ ਦੇ ਰਾਹੀਂ ਅਸੀਂ ਸਾਡੇ ਇਹ ਤਿੰਨਾਂ ਨੌਜਵਾਨਾਂ ਦੀਆਂ ਵੱਡੀਆਂ ਇੱਕ ਗੱਡੀ ਦੇ ਉੱਤੇ ਫੋਟੋਆਂ ਲਾ ਕੇ ਘਰ ਘਰ ਲੈ ਕੇ ਜਾਵਾਂਗੇ, ਇੱਕ ਇੱਕ ਵਿਅਕਤੀ ਤੱਕ ਉਹ ਗੱਲ ਲੈ ਕੇ ਜਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਬੇਕਸੂਰ ਲੋਕਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਹੋਇਆ ਹੈ। ਸਾਡੇ ਜਿਹੜੇ ਅਨੀਸ਼ ਵਰਗੇ ਨੌਜਵਾਨ ਕੀ ਕਰਨਾ ਚਾਹ ਰਹੇ ਸੀ? ਸਿਰਫ ਇੰਨੀ ਗੱਲ ਆ, ਸਿਰਫ ਇਹ ਕਰ ਰਹੇ ਸੀਗੇ ਕਿ ਅਸੀਂ ਸ਼ੁਭਕਰਨ ਦੀ ਅਸਥ ਕਲਸ਼ ਯਾਤਰਾ ਲੈ ਕੇ ਹਰਿਆਣੇ 'ਚ ਘੁਮਾਉਣਾ, ਉਹਦੀ ਤਿਆਰੀ ਕਰ ਰਹੇ ਸੀ। ਜੇਕਰ ਸਾਡੇ ਸ਼ੁਭਕਰਨ ਦੇ ਕਲਸ਼ਾਂ ਨੂੰ ਲਿਜਾਣ ਦੀ ਤੁਸੀਂ ਮਨਜ਼ੂਰੀ ਨਹੀਂ ਦੇ ਰਹੇ, ਤੁਸੀਂ ਇਹਨਾਂ ਨੂੰ ਵੀ ਜੇਲ੍ਹਾਂ ਸਿੱਟਦੇ ਹੋ, ਤਾਂ ਤੁਹਾਡੀ ਨੀਅਤ ਦਿਸਦੀ ਹੈ ਕਿ ਤੁਸੀਂ ਕਿੱਥੇ ਖੜੇ ਹੋ। ਦੂਸਰੇ ਨੌਜਵਾਨ ਸਾਡੇ ਏਅਰਪੋਰਟ ਤੋਂ ਫੜ ਕੇ ਹਰਿਆਣੇ ਦੀ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਨੇ। ਕੀ ਕੀਤਾ ਉਹਨਾਂ ਨੇ? ਕਾਹਦੇ ਲਈ ਜੇਲ੍ਹ ਦੇ ਵਿੱਚ ਬੰਦ ਕੀਤੇ ਆ? ਲੇਕਿਨ ਸੋਚ ਪਤਾ ਕੀ ਹੈ? ਸੋਚ ਇਹ ਆ ਉਹਨਾਂ ਦੇ ਅੰਦਰ ਕਿ ਅਗਰ ਇਹ ਜੇਲ੍ਹ ਚੋਂ ਬਾਹਰ ਨਿਕਲਣਗੇ, ਸ਼ਾਇਦ ਸਾਨੂੰ ਇਲੈਕਸ਼ਨ ਦੇ ਦੌਰਾਨ, ਇਲੈਕਸ਼ਨ ਦੇ ਦਿਨਾਂ 'ਚ ਇਹ ਨੁਕਸਾਨ ਕਰਨਗੇ ਪਿੰਡਾਂ ਜਾ ਕੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਤੁਸੀਂ ਇਹਨਾਂ ਨੂੰ ਜੇਲ੍ਹ 'ਚ ਰੱਖੋਗੇ, ਅਸੀਂ ਇਹਨਾਂ ਦੀ ਗੱਲ ਲੈ ਕੇ ਪਿੰਡ ਪਿੰਡ ਜਾਵਾਂਗੇ, ਕੱਲੇ ਕੱਲੇ ਘਰ 'ਚ ਲੈ ਕੇ ਜਾਵਾਂਗੇ, ਉੱਥੋਂ ਇਹਨਾਂ ਨੌਜਵਾਨਾਂ ਦੀ ਰਿਹਾਈ ਲਈ ਇੱਕ ਕਾਫਲਾ ਉਠਾ ਕੇ ਲੈ ਕੇ ਆਵਾਂਗੇ। ਦੇਖਾਂਗੇ ਤੁਸੀਂ ਕਿੰਨਾ ਚਿਰ ਇਹਨਾਂ ਨੌਜਵਾਨਾਂ ਨੂੰ ਜੇਲ੍ਹ 'ਚ ਰੱਖਦੇ ਹੋ ਔਰ ਉੱਥੋਂ ਦਾ ਲੋਕਾਂ ਦੀ ਨਾਰਾਜ਼ਗੀ, ਲੋਕਾਂ ਦਾ ਗੁੱਸਾ, ਲੋਕਾਂ ਦੇ ਵਿੱਚ ਤੁਹਾਡੀ ਇੱਕ ਇੱਕ ਕਰਤੂਤ ਦੱਸਾਂਗੇ। ਦੱਸਾਂਗੇ ਕਿ ਜਿਹੜੇ ਦਲਿਤ ਦੀ ਗੱਲ ਕਰਦੇ ਨੇ, ਜਿਨ੍ਹਾਂ ਦੇ ਬਾਰੇ ਬੋਲਦੇ ਨੇ ਕਿ ਅਸੀਂ ਕਰਦੇ ਹਮਾਇਤੀ ਆ, ਉਹਨਾਂ ਦੇ ਸੋਚ ਉਹਨਾਂ ਪ੍ਰਤੀ ਕੀ ਹੈ ਕਿ ਸਾਡੇ ਦਲਿਤ ਭਾਈਚਾਰੇ ਦਾ ਨੌਜਵਾਨ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਫਾਂਸੀ ਦੇ ਕੇ ਮਾਰਿਆ ਹੈ। ਦੱਸਾਂਗੇ ਕੱਲੇ ਕੱਲੇ ਪਿੰਡ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਸਾਡੇ ਦਲਿਤ ਸਮਾਜ ਦੇ ਉੱਤੇ ਇਹਨਾਂ ਨੇ ਜਿਹੜਾ ਲੇਬਰ ਕੋਡ ਲਿਆ ਕੇ 12 ਘੰਟੇ ਕੰਮ ਕਰਵਾਉਣ ਦਾ ਜਿਹੜਾ ਫੈਸਲਾ ਕਰਵਾਇਆ, ਉਹ ਵੀ ਲੈ ਕੇ ਜਾਵਾਂਗੇ, ਕੱਲੇ ਕੱਲੇ ਪਿੰਡ 'ਚ ਲੈ ਕੇ ਜਾਵਾਂਗੇ। ਦੱਸਾਂਗੇ ਤੁਹਾਨੂੰ ਕਿ ਤੁਸੀਂ ਜੋ ਸੋਚ ਕੇ ਚੱਲ ਰਹੇ ਹੋ, ਜਨਤਾ ਤੁਹਾਡੇ ਤੋਂ ਦੋ ਕਦਮ ਅੱਗੇ ਸੋਚ ਕੇ ਚੱਲੇਗੀ। ਥਾਂ ਥਾਂ ਤੇ ਇਹ ਸਵਾਲ ਹੋਣਗੇ, ਇਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਸੋ ਮੈਂ ਆਪ ਸਭ ਨੂੰ ਮੁੜ ਦੁਬਾਰਾ ਇੱਕ ਵਾਰੀ ਇਹ ਅਪੀਲ ਜ਼ਰੂਰ ਕਰੂੰਗਾ ਮੇਰੇ ਦੋਸਤੋ, ਇਸ ਗੱਲ ਤੋਂ ਜ਼ਰੂਰ ਧਿਆਨ ਰੱਖਿਓ, ਜਿਸ ਬੁਖਲਾਹਟ ਦੇ ਵਿੱਚ ਬੀਜੇਪੀ ਆਈ ਹੋਈ ਹੈ, ਇਹ ਕਿਸੇ ਵੀ ਥਾਂ ਦੇ ਉੱਤੇ ਤੁਹਾਡੇ ਨਾਲ ਹੱਥੋਂ ਪਾਈ ਦਾ ਮਾਹੌਲ ਬਣਾ ਕੇ ਕਿਸੇ ਵੀ ਜਗ੍ਹਾ ਤੇ ਦੰਗਾ ਭੜਕਾ ਕੇ, ਕਿਉਂਕਿ ਇਹਨਾਂ ਦੇ ਕੋਲ ਦੰਗਿਆਂ ਤੋਂ ਸਿਵਾ ਹੋਰ ਕੋਈ ਰਾਜਨੀਤੀ ਨਹੀਂ ਹੈ। ਸਿਰਫ ਇਸੇ ਰਾਜਨੀਤੀ ਦੇ ਨਾਲ ਇਹਨਾਂ ਲੋਕਾਂ ਨੇ ਸੱਤਾ ਹਾਸਲ ਕੀਤੀ ਹੈ। ਉਸੇ ਦੇ ਨਾਲ ਹਿੰਦੂ ਮੁਸਲਮ ਦੇ ਆਧਾਰ ਦੇ ਉੱਤੇ ਮੁੜ ਦੁਬਾਰਾ ਸੱਤਾ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਤੁਸੀਂ ਸੰਭਲ ਕੇ ਚੱਲਿਓ। ਲੋੜ ਆ, ਅਸੀਂ ਯਾਤਰਾ ਸ਼ੁਰੂ ਕਰ ਰਹੇ ਹਾਂ ਜਿਹੜੀ, ਉਹਦੇ ਵਿੱਚ ਸਦਭਾਵਨਾ ਯਾਤਰਾ ਦਾ ਨਾਂ ਦੇ ਕੇ ਅਸੀਂ ਪੂਰੇ ਦੇਸ਼ ਦੇ ਅੰਦਰ ਘੁਮਾਉਣ ਦੀ ਕੋਸ਼ਿਸ਼ ਕਰਾਂਗੇ।